ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਜਸਵਿੰਦਰ ਕੌਰ, ਮਿਲਨ ਬੁਟੀਕ ਮੌੜ ਮੰਡੀ ਤੋਂ। ਪਹਿਲਾਂ ਤਾਂ ਜੀ ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਵਧਾਈਆਂ। I hope ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਜੀ, ਤੇ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਹੀ ਰੱਖੇ ਜੀ। ਤੇ ਅੱਜ ਆਪਾਂ ਲੈ ਕੇ ਆਏ ਹਾਂ ਗਰਮ ਸ਼ਾਲ ਤੁਹਾਡੇ ਲਈ, ਠੀਕ ਹੈ ਜੀ, ਜਿਹੜੇ ਕਿ ਬਹੁਤ ਘੱਟ ਰੇਟ ਵਾਲੇ ਨੇ, ਸਸਤੇ ਹੈ ਤੇ ਗਰਮ ਵੀ ਨੇ, ਠੀਕ ਹੈ। ਤੇ ਚਲੋ ਤੁਹਾਨੂੰ ਦਿਖਾਉਣ ਲੱਗੇ ਆਪਾਂ ਸ਼ਾਲ। ਵੇਖੋ, ਚੈੱਕ ਦੇ ਵਿੱਚ ਨੇ ਇਹ, ਬਹੁਤ ਸੋਹਣੇ ਨੇ, ਬਹੁਤ ਵਧੀਆ ਸੋਬਰ ਜਿਹੇ ਹੈ। ਹਾਂ, ਖੋਲ ਕੇ ਦਿਖਾ ਦਿੰਦੇ ਹਾਂ। ਆਹ ਵੇਖੋ, ਬਰਾਊਨ ਤੇ ਆਫ ਵਾਈਟ ਕਲਰ ਦੇ ਵਿੱਚ ਹੈ ਇਹ, ਆਹ ਦੇਖੋ, ਠੀਕ ਹੈ ਜੀ। ਤੇ ਇਹਨਾਂ ਦਾ ਪ੍ਰਾਈਸ ਹੈਗਾ ਜਿਹੜਾ, ਉਹ ਹੈਗਾ ਜੀ 350 ਰੁਪਏ, ਠੀਕ ਹੈ। ਬਹੁਤ ਘੱਟ ਰੇਟ ਵਾਲੇ ਆ, ਘਰ ਲੈਣ ਵਾਸਤੇ ਬਹੁਤ ਵਧੀਆ ਨੇ। ਤੁਸੀਂ ਇਹਨਾਂ ਨੂੰ ਕਿਵੇਂ ਵੀ ਲੈ ਸਕਦੇ ਹੋ, ਆਉਣ ਜਾਣ ਦੇ ਵਿੱਚ ਵੀ ਲੈ ਸਕਦੇ ਹੋ, ਕਿਤੇ ਵੀ ਲੈ ਸਕਦੇ ਹੋ, ਗੁਰਦੁਆਰਾ ਸਾਹਿਬ ਜਾਂਦੇ ਹੋ ਤਾਂ ਵੀ ਲੈ ਸਕਦੇ ਹੋ। ਇਹਦੇ ਵਿੱਚ ਹੈਗੇ ਆਪਣੇ ਕੋਲ ਦੋ ਕਲਰ ਨੇ ਜੀ, ਨਹੀਂ ਦੋ ਨਹੀਂ ਹੈਗੇ, ਹਾਂ ਕੋਈ ਨਹੀਂ। ਇਸ ਡਿਜ਼ਾਈਨ ਦੇ ਵਿੱਚ ਹੈਗੇ ਆਪਣੇ ਕੋਲੇ ਦੋ ਪੀਸ, ਠੀਕ ਹੈ। ਤੇ ਉਸ ਤੋਂ ਬਾਅਦ ਇਹ ਵਾਲਾ, ਉਸ ਤੋਂ ਬਾਅਦ ਇਹ ਵਾਲਾ ਆ ਗਿਆ ਜੀ, ਠੀਕ ਹੈ। ਠੀਕ ਹੈ, ਇਹਦੇ ਵਿੱਚ ਵੀ ਆਪਣੇ ਕੋਲੇ ਤੁਹਾਨੂੰ ਦੱਸ ਦਿੰਦੇ ਕਿੰਨੇ ਪੀਸ ਨੇ। ਇਹਦੇ ਵਿੱਚ ਤਿੰਨ ਪੀਸ ਆਪਣੇ ਕੋਲ, ਠੀਕ ਹੈ, ਇਸ ਕਲਰ ਦੇ ਵਿੱਚ। ਉਸ ਤੋਂ ਬਾਅਦ ਆ ਗਿਆ ਜੀ ਡਾਰਕ ਗ੍ਰੇ, ਇਹ ਵੀ ਬਹੁਤ ਸੋਹਣਾ ਹੈ। ਜੇਕਰ ਤੁਹਾਨੂੰ ਪਸੰਦ ਹੈ ਇਹਨਾਂ ਦੇ ਵਿੱਚੋਂ ਤੁਸੀਂ ਸਕਰੀਨਸ਼ਾਟ ਲੈ ਕੇ ਤਾਂ ਮੈਨੂੰ WhatsApp ਤੇ ਭੇਜ ਦਿਓ। ਜਿਹਦੀ ਪਹਿਲੀ ਪੇਮੈਂਟ ਆ ਗਈ, ਗੂਗਲ ਪੇ ਕਰ ਸਕਦੇ ਹੋ ਜੀ ਤੁਸੀਂ, ਤਾਂ ਉਹਨੂੰ ਇਹ ਸ਼ਾਲ ਮਿਲ ਜੂਗਾ, ਠੀਕ ਹੈ। ਆ ਵੇਖੋ, ਬਹੁਤ ਸੋਹਣੇ ਹੈ। ਇੰਨੇ ਕੁ ਦੇ ਵਿੱਚ ਆਉਂਦਾ ਵੀ ਕੀ ਆ। ਇਹਦੇ ਵਿੱਚ ਆਪਣੇ ਕੋਲੇ ਚਾਰ ਪੀਸ ਨੇ, ਠੀਕ ਹੈ ਜੀ। ਉਸ ਤੋਂ ਬਾਅਦ ਇਹ ਵਾਲਾ ਡਾਰਕ ਬਰਾਊਨ ਜਿਹਾ, ਬਹੁਤ ਸੋਹਣਾ। ਇਹਨਾਂ ਦੇ ਸਾਰਿਆਂ ਦੇ ਵਿੱਚ ਨਾ ਚਾਰ ਚਾਰ ਪੰਜ ਪੰਜ ਪੀਸ ਹੈਗੇ ਸੀ ਆਪਣੇ ਕੋਲ, ਉਹ ਪਹਿਲਾਂ ਹੀ ਸੇਲ ਹੋ ਗਏ ਵੀਡੀਓ ਬਣਾਉਣ ਤੋਂ ਪਹਿਲਾਂ, ਠੀਕ ਹੈ। ਇਹਦੇ ਵਿੱਚ ਆਪਣੇ ਕੋਲ ਹੈਗੇ, ਇਹ 'ਚ ਦੋ ਪੀਸ ਹੀ ਰਹਿ ਗਏ ਜੀ, ਚਾਰ ਚਾਰ ਸੀ ਸਾਰਿਆਂ ਦੇ ਪੀਸ। ਇਹ ਵਾਲਾ ਗ੍ਰੇ 'ਚ ਆ ਗਿਆ, ਸੇਮ ਡਿਜ਼ਾਈਨ, ਡਾਰਕ ਗ੍ਰੇ, ਬਹੁਤ ਗਰਮ ਨੇ, ਬਹੁਤ ਵਧੀਆ, ਠੀਕ ਹੈ। ਇਹਦੇ ਵਿੱਚ ਇੱਕੋ ਹੀ ਪੀਸ ਰਹਿ ਗਿਆ। ਇਹਦੇ ਵਿੱਚ ਵੀ ਇੱਕ ਪੀਸ ਰਹਿ ਗਿਆ, ਆਫ ਵਾਈਟ ਤੇ ਲਾਈਟ ਬਰਾਊਨ ਜਿਹਾ।
350 ਇਹਨਾਂ ਦਾ ਪ੍ਰਾਈਜ਼ ਹੈ ਜੀ। ਇੱਕ ਇਹ ਵਾਲਾ, ਜੈਂਟਸ ਵੀ ਲੈ ਸਕਦੇ ਆ ਇਹਨੂੰ, ਮੁੰਡੇ ਵੀ ਲੈ ਸਕਦੇ ਆ, ਜਿਵੇਂ ਅੱਜ ਕੱਲ੍ਹ ਸ਼ਾਲ ਦਾ ਟ੍ਰੈਂਡ ਹੈ। ਠੀਕ ਹੈ, ਇਹ ਵੇਖੋ, ਇਹਦੇ ਵਿੱਚ ਵੀ ਇੱਕੋ ਹੀ ਹੈ ਪੀਸ। ਇਸ ਡਿਜ਼ਾਈਨ ਦੇ ਵਿੱਚ ਇਹ 'ਚ ਵੀ ਇੱਕ ਪੀਸ ਹੈ। ਇਹ ਥੋੜ੍ਹਾ ਜਿਹਾ ਕਲਰ ਦਾ ਫਰਕ ਹੈਗਾ। ਉਸ ਤੋਂ ਬਾਅਦ ਇਹਦੇ ਵਿੱਚ ਵੀ ਇੱਕ ਰਹਿ ਗਿਆ। ਇੱਕ ਇਹ ਵਾਲਾ, ਇਹਦੇ ਵਿੱਚ ਵੀ ਇੱਕ ਪੀਸ ਹੈ। ਜੇਕਰ ਤੁਸੀਂ ਆਨਲਾਈਨ ਵੀ ਮੰਗਾਉਣਾ ਤਾਂ ਇਹਦੀ ਸ਼ਿਪਿੰਗ ਫ੍ਰੀ ਹੈ ਜੀ। ਠੀਕ ਹੈ, ਕਿਸੇ ਨੇ ਮੰਗਾਉਣਾ ਵੀ ਹੈ ਤਾਂ ਸ਼ਿਪਿੰਗ ਫ੍ਰੀ ਹੋਊਗੀ। ਠੀਕ ਹੈ, 350 ਇਹਦਾ ਪ੍ਰਾਈਜ਼ ਹੈ। ਜੇ ਕੋਈ ਤੁਹਾਨੂੰ ਇਹਨਾਂ 'ਚੋਂ ਪਸੰਦ ਹੈ ਤਾਂ ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਇਹਦੀ ਪਿਕ WhatsApp ਤੇ ਸੈਂਡ ਕਰ ਦਿਓ। ਜਿਹਦੀ ਪੇਮੈਂਟ ਪਹਿਲਾਂ ਆ ਗਈ, ਉਹਨੂੰ ਇਹ ਪੀਸ ਮਿਲ ਜੂਗਾ। Thank.